ਜਨਮ ਤੁਮਾਰੇ ਲੇਖੇ ਸਤਿਗੁਰ, ਜਨਮ ਤੁਮਾਰੇ ਲੇਖੇ। ਮੇਰੇ ਗੁਰੂ ਜਗਤ ਗੁਰੂ, ਕਈਆਂ ਪਖੰਡੀਆਂ ਨੂੰ ਫਸਾਦ ਪਾਉਣ ਤੋਂ ਬਗੈਰ ਕੋਈ ਗੱਲ ਸੁੱਝਦੀ ਨਹੀਂ। ਜੇਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਤੇ ਜਿੰਨੇ ਆ ਸਾਰੇ ਗੁਰੂ ਆ, ਐਵੇਂ ਪਖੰਡ ਨਾ ਬਾਹਲੇ ਕਰਿਆ ਕਰੋ, ਲੜਾਈ ਫਸਾਦ ਨਾ ਪਾਇਆ ਕਰੋ। ਜਿੱਥੇ ਗੁਰੂ ਨਾਨਕ ਦੇਵ ਜੀ ਗੁਰੂ ਹੈ, ਉੱਥੇ ਸਤਿਗੁਰੂ ਸੱਧਨਾ ਵੀ ਗੁਰੂ ਹੈ, ਸਤਿਗੁਰੂ ਧੰਨਾ ਵੀ ਗੁਰੂ ਹੈ, ਸਤਿਗੁਰੂ ਨਾਮਦੇਵ ਵੀ ਗੁਰੂ ਹੈ, ਸਤਿਗੁਰੂ ਕਬੀਰ ਵੀ ਗੁਰੂ ਹੈ, ਸਤਿਗੁਰੂ ਰਵਿਦਾਸ ਵੀ ਗੁਰੂ ਹੈ। ਛੱਤੀ ਦੇ, ਕਿਉਂਕਿ ਆਪਾਂ ਗੁਰੂ ਮੰਨਦੇ ਆ ਨਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰ। ਤਾਂ ਕਰਕੇ ਮੇਰੇ ਬਾਬਾ ਹਰਸਰ ਦੇ ਬਲਿਹਾਰੇ ਜਾਈਏ। ਸਦੀਆਂ ਤੋਂ ਬਾਅਦ ਫਗਵਾੜੇ ਦੇ ਕੋਲ ਡੇਰਾ ਬਾਬਾ ਹਰਸਰ ਜੀ, ਗੁਰੂ ਰਵਿਦਾਸ ਤੀਰਥ ਸਥਾਨ, ਸੰਗਤ ਦਾ ਪੈਸਾ, ਸੰਗਤ ਦੀ ਕਿਰਪਾ, ਸਾਡੇ ਗੋਰੇ ਪਰਿਵਾਰ ਨੇ ਬਾਬਾ ਜੀ ਦਾ ਉੱਥੇ ਮੰਦਿਰ ਬਣਾਇਆ ਅਮਰੀਕਾ ਦੇ ਵਿੱਚ, ਜਿੱਥੇ ਸਾਡੇ ਸੁਲੱਖਣ ਸਿੰਘ ਜੀ ਹੋਣੀ ਅੱਠ ਸੌ ਕਿਲੋਮੀਟਰ ਤੋਂ ਦੂਰ, ਅੱਠ ਸੌ ਕਿਲੋਮੀਟਰ ਤੋਂ ਦੂਰ ਹੀ ਨੇ। ਆ ਕਰਕੇ ਬੀਬੀ ਮਨਜਿੰਦਰ ਕੌਰ, ਪਰਮਜੀਤ ਸਿੰਘ ਜੌਹਲ, ਬੀਬੀ ਹਰਜੀਤ ਕੌਰ, ਜਿੱਦਾਂ ਆਪਾਂ ਕਹਿੰਦੇ ਆ ਨਾ, ਫੁੱਲਾਂ ਦੇ ਹਾਰ ਲਿਆਵਾਂ ਪਾ ਆਪਣੇ ਗੁਰਾਂ ਦੇ, ਫੁੱਲਾਂ ਦੇ ਹਾਰ ਲਿਆਵਾਂ ਪਾ ਆਪਣੇ ਗੁਰਾਂ ਦੇ, ਆਪਣੇ ਅੱਠ ਸੌ ਮੀਲ ਤੋਂ ਫੁੱਲਾਂ ਦੇ ਹਾਰ ਲਿਆ ਲੈ ਕੇ ਬਾਬਾ ਜੀ ਦੇ। ਬਾਣੀ ਕਹਿੰਦੀ ਹੈ, ਗੁਰ ਕੀ ਮੂਰਤ ਮਨ ਵਿੱਚ ਧਿਆਨ, ਗੁਰ ਕਾ ਸ਼ਬਦ ਮੰਦਰ ਮਹਿ ਮਾਨ। ਇਹ ਪਖੰਡੀ ਦਾ ਬਹੁਤ ਕੁਛ ਕਹਿੰਦੇ ਆ, ਪਰ ਬਾਣੀ ਕਹਿੰਦੀ ਹੈ, ਆਓ ਗੁਰੂ ਰਵਿਦਾਸ ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ ਸਤਿਗੁਰੂ, ਜਨਮ ਤੁਮਾਰੇ ਲੇਖੇ। ਹਮ ਸਰ ਦੀਨ ਦਿਆਲ ਨ ਤੁਮ ਤਰ, ਹਮ ਸਰ ਦੀਨ ਦਿਆਲ ਨ ਤੁਮ ਤਰ। ਆਪ ਪਿਆਰ ਕਿਆ ਕੀਜੈ ਮਾਧੋ ਜਨਮ ਤੁਮਾਰੇ ਲੇਖੇ।
ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ। ਜਨ ਕੋ ਪੂਰਨ ਦੀਜੈ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਹੋ ਬਲ ਬਲ ਜਾਉ ਰਮਈਆ ਕਾਰਨੇ, ਕਾਰਨੇ ਕਮਲ ਅੰਬੋਰ। ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਮਾਧੋ। ਇਹੋ ਸਤਿਗੁਰੂ ਜੀ ਕਹਿੰਦੇ, ਮੈਂ ਬਾਣੀ ਪੜ੍ਹ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਰਿਹਾ ਮੈਂ। ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ। ਪ੍ਰਮਾਤਮਾ ਨੂੰ ਕਹਿ ਰਿਹਾ ਅਕਾਲ ਪੁਰਖ ਨੂੰ, ਬਹੁਤ ਜਨਮ ਵਿਛੜੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਸਤ ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ ਵਾਹਿਗੁਰੂ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ ਵਾਹਿਗੁਰੂ, ਜਨਮ ਤੁਮਾਰੇ ਲੇਖੇ।
ਸਾਧ ਸੰਗਤ, ਆਪਾਂ ਸਤਿਗੁਰਾਂ ਦੀ ਬਾਣੀ ਪੜ੍ਹ ਪੜ੍ਹ ਕੇ ਛੱਡਣੀ ਨਹੀਂ, ਆਪਾਂ ਸਿੱਖਣਾ ਹੈ। ਜੇ ਸਿੱਖਾਂਗੇ ਤਾਂ ਉੱਤੇ ਚੱਲਾਂਗੇ ਤਾਂ ਪਾਸ ਹੋ ਜਾਵਾਂਗੇ। ਸਾਨੂੰ ਸਿਖਾਉਂਦੀ ਹੈ, ਨਾਮ ਜਪੋ ਐਸੇ ਐਸੇ ਧਰੂੰ ਪ੍ਰਹਲਾਦ ਜਪਿਓ ਹਰ ਜੈਸੇ। ਸਾਡੇ ਗਗਨ ਜੀ ਕਾਸ਼ੀ ਟੀਵੀ, ਪਾਂਡਵਾ ਟੀਵੀ, ਇਹ ਪ੍ਰੋਗਰਾਮ ਸਾਡੇ ਨੌਜਵਾਨ ਸਿੰਘ ਸਾਹਿਬਾਨ ਆਏ, ਇਹ ਵੀ ਚੈਨਲ ਲੈ ਕੇ ਆਏ ਹੈ। ਇਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਪਹੁੰਚਾਉਣਾ ਹੈ। ਜੀ ਆਇਆਂ ਨੂੰ ਤੇ ਧੰਨਵਾਦੀ ਹਾਂ। ਪਤਾ ਨਹੀਂ ਕਿੰਨੇ ਕੁ ਚੈਨਲ ਆ ਰਹੇ। ਕਿਉਂ? ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ, ਅੱਠ ਸੱਠ ਤੀਰਥ ਸਗਲ ਪੰਥ ਜੀ ਦਇਆ ਪ੍ਰਵਾਨ। ਇਹ ਬਾਬਾ ਹੰਸਰਾਜ ਦੀਆਂ ਮਿਹਰਾਂ, ਜਿਨ੍ਹਾਂ ਨੇ ਇਹ ਬਹੁਤ ਵੱਡਾ ਇੱਕ ਜੱਗ ਤੇ ਕੁੰਭ ਸਦੀਆਂ ਤੋਂ ਬਾਅਦ ਗੁਰੂ ਜੀ ਦੇ ਨਾਮ ਤੇ ਇੱਕ ਤੀਰਥ ਸਥਾਨ ਬਣਾਇਆ। ਸਾਧ ਸੰਗਤ ਜੀ, ਪੈਸਾ ਤੁਹਾਡਾ Canada, America, England, Europe, India, ਸਾਰੀ ਦੁਨੀਆ ਦਾ ਪੈਸਾ। ਮੇਰਾ ਕੁਛ ਨਹੀਂ, ਮੈਂ ਤਾਂ ਹੱਥ ਜੋੜਦਾ, ਮੈਂ ਤਾਂ ਗਰੀਬ ਹਾਂ, ਬਾਬਾ ਹੰਸ ਦਰਬਾਰ ਦਾ ਨੌਕਰ ਹਾਂ, ਭਿਖਾਰੀ ਹਾਂ, ਮੰਗਤਾ ਹਾਂ, ਸੇਵਾਦਾਰਾਂ ਦਾ ਝਾੜੂ ਬਰਦਾਰ ਸੇਵਾਦਾਰ ਹਾਂ। ਇਹ ਬਾਬਾ ਜੀ ਦੀ ਕਿਰਪਾ ਹੈ ਸਾਰੀ। ਇਹ ਜੋ ਬੈਠੇ ਹੈ ਸੁਲੱਖਣ ਸਿੰਘ ਜੀ ਮਹਾਂਪੁਰਸ਼, ਇਹਨਾਂ ਨੇ ਮੇਰਾ ਖਿਆਲ ਆ ਬਾਈ ਚੌਵੀ ਸਾਲ ਹੋ ਗਏ, ਹਰ ਮਹੀਨਾ ਲੰਗਰਾਂ ਦੇ ਸੇਵਾ ਭੇਜਣੀ, ਅੱਧਾ ਲੱਖ ਬਿਨਾਂ ਪੁੱਛੇ ਤੇ ਭੇਜੀ ਜਾ ਰਿਹਾ। ਜਾਈਦਾ ਹਜ਼ਾਰ ਹਜ਼ਾਰ ਕਿਲੋਮੀਟਰ ਘੁਮਾਉਣਾ ਤੇ ਲਿਆਉਣਾ ਇਹਨਾਂ ਦੀ ਡਿਊਟੀ। ਪਰਮਜੀਤ ਸਿੰਘ ਜੀ ਜੋਹਲ ਪਰਿਵਾਰ, ਗੋਰੇ ਪਰਿਵਾਰ, ਜਿੱਥੇ ਬਾਬਾ ਜੀ ਦਾ ਸਰੂਪ ਤੇ ਮੰਦਿਰ ਬਣ ਚੁੱਕਾ ਹੈ। ਆਓ ਇੱਥੇ ਮੈਂ ਸਮਾਪਤੀ ਕਰਾਂ, ਕਿਉਂਕਿ ਸਤਿਗੁਰਾਂ ਦੀ ਬਾਣੀ ਦੇ ਜਾਪ ਸ਼ੁਰੂਆਤ ਕਰਨੇ ਨੇ। ਰਾਤ ਦੇ ਦੀਵਾਨ ਸੰਤ ਬਾਬਾ ਜਸਵਿੰਦਰ ਪਾਲ ਜੀ ਨਿਊਜ਼ੀਲੈਂਡ ਤੋਂ ਹੁਣੇ ਹੁਣੇ ਆਏ ਹੈ, ਹੁਣ ਯੂਰਪ ਜਾਣ ਦੀਆਂ ਤਿਆਰੀਆਂ ਵਿੱਚ ਹੈ। ਇਹ ਕਿਰਪਾ ਗੁਰੂ ਮਹਾਰਾਜ ਦੀ ਹੈ, ਸੰਗਤਾਂ ਦੀ ਹੈ। ਤੇ ਸੰਤ ਬਾਬਾ ਮੋਹਨ ਜੀ ਸਪੈਸ਼ਲ ਤੌਰ ਤੇ ਆਇਆ, ਕਿਉਂਕਿ ਮਾਡਰਨ ਰਹਿੰਦਾ ਹੈ ਅਮਰੀਕਾ 'ਚ। ਇਹਨਾਂ ਨੇ ਸਤਾਰਾਂ ਸਾਲ ਜੋ ਕਿਰਤ ਕੀਤੀ, ਟਰੱਕ ਚਲਾਏ ਔਰ ਸੰਗਤਾਂ ਵਾਸਤੇ ਬਹੁਤ ਪੈਸਾ ਲਾ ਕੇ ਬਿਲਡਿੰਗ ਤਿਆਰ ਕਰਕੇ ਦਿੱਤੀ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਪਾਠੀ ਸਿੰਘਾਂ ਦਾ ਕੋਟ ਕੋਟ ਧੰਨਵਾਦ। ਪਾਠੀ ਸਾਡੇ ਸਤਿਗੁਰੂ ਦੇ ਵਜ਼ੀਰ ਹਨ ਤੇ ਪਾਠੀ ਸਿੰਘਾਂ ਨੂੰ ਬੇਨਤੀ ਕਰਾਂ, ਤੁਸੀਂ ਕੈਮਰਿਆਂ ਦੀ ਨਿਗਰਾਨੀ ਅੰਦਰ ਹੋ। ਇਸ ਵੇਲੇ ਬੱਤੀ ਕੈਮਰੇ ਚੱਲਦੇ ਆ, ਡੇਰੇ ਅੰਦਰ ਕੰਟਰੋਲ ਹੋ ਰਿਹਾ ਹੈ। ਆਪਣਾ ਆਪਣਾ ਮੋਬਾਈਲ ਕਿਸੇ ਨੇ ਸੁਣਨਾ ਨਹੀਂ, ਸਤਿਗੁਰ ਨਾਲ ਰੱਬ ਨਾਲ ਪਿਆਰ ਕਰਨਾ ਹੈ। ਉਹਨਾਂ ਨੂੰ ਬੰਦ ਕਰਕੇ ਬੈਠੋ, ਬਾਅਦ ਵਿੱਚ ਸੁਣਿਓ। ਇੱਥੇ ਸਮਾਪਤੀ ਹੈ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।